ਕਹਿੰਦਾ ਪੁਲਿਸ ਵਾਲੇ ਬਾਹਲੇ ਮਾੜੇ ਹੁੰਦੇ ਆ। ਜਿਹੜੇ ਲੋਕ ਪੁਲਿਸ ਵਾਲਿਆਂ ਨੂੰ ਭੰਡਦੇ ਆ ਨਾ ਯਾਰ, ਅੱਜ ਵੀਡੀਓ ਉਹਨਾਂ ਵਾਸਤੇ ਆ ਯਾਰ, ਵੀਡੀਓ ਸ਼ੇਅਰ ਕਰ ਦਿਓ ਜਿੰਨੇ ਵੀ ਪੁਲਿਸ ਮੁਲਾਜ਼ਮ ਨੇ ਯਾਰ। ਕੁਝ ਪੁਲਿਸ ਵਾਲੇ ਚੰਗੇ ਵੀ ਹੁੰਦੇ ਆ, ਸਾਰੇ ਮਾੜੇ ਨਹੀਂ ਹੁੰਦੇ। ਨਾਲੇ ਕਹਿੰਦੇ ਵੀ ਪੁਲਿਸ ਵਾਲੇ ਤਾਂ ਕਿਸੇ ਨੂੰ ਚੰਗਾ ਕਿਸੇ ਦਾ ਕਰ ਹੀ ਨਹੀਂ ਸਕਦੇ। ਆਹ ਵੀਡੀਓ ਨਾ ਉਹਨਾਂ ਦੇ ਵਾਸਤੇ ਹੀ ਹੈ ਜਿਹੜੇ ਲੋਕ ਆਹ ਕਰਦੇ ਨੇ ਗੱਲਾਂ। ਅੱਜ ਵੀਡੀਓ ਨਾਲ ਨਾਲ ਚੱਲ ਰਹੀ ਹੈ ਦੋਸਤੋ। ਇਹ ਵੀਡੀਓ ਪਹਿਲਾਂ ਤਾਂ ਤੁਹਾਨੂੰ ਵੀਡੀਓ ਦੇਖਣੀ ਪੈਣੀ, ਫਿਰ ਸਮਝਾਉਂਦੇ ਆ ਵੀ ਅਸਲ ਮਕਸਦ ਕੀ ਸੀ ਇਹ ਵੀਡੀਓ ਦਿਖਾਉਣ ਦਾ, ਕਿਉਂਕਿ ਪੁਲਿਸ ਵਾਲੇ ਚੰਗੇ ਵੀ ਹੁੰਦੇ ਨੇ ਤੇ ਕਈਆਂ ਦਾ ਭਲਾ ਵੀ ਕਰਦੇ ਨੇ। ਆਹ ਪੁਲਿਸ ਵਾਲੇ ਦੀ ਵੀਡੀਓ ਹੈ, ਡੀਐਸਪੀ ਆ ਬਾਈ, ਤੇ ਇਹ ਰਸਤੇ ਦੇ ਵਿੱਚ ਬਜ਼ੁਰਗ ਔਰਤ ਤੁਰੀ ਜਾਂਦੀ ਸੀ ਆਪਣੇ ਛੋਟੇ ਜਿਹੇ ਬੱਚੇ ਦੇ ਨਾਲ, ਉਹਦੇ ਨਾਲ ਜਿਹੜੀ ਗੱਲਬਾਤ ਕਰਦਾ ਉਹ ਸੁਣ ਲਿਓ ਤੇ ਕਰ ਦਿਓ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਦਿਓ। ਹੁਣ ਸੁਣਦੇ ਹਾਂ ਆਪਾਂ ਪੂਰੀ ਵੀਡੀਓ।
बस बस। अम्मा नमस्ते।
नमस्ते।
ਇਹ ਜਾ ਰਿਹਾ ਸੀ ਰਸਤੇ ਤੇ ਬਜ਼ੁਰਗ ਔਰਤ ਨੂੰ ਦੇਖਿਆ ਪਹਿਲਾਂ।
स्कूल गए कभी? और नाती?
ना नाती।
आज तक स्कूल ही नहीं गया कोई?
ਇਹ ਇੱਕ ਪਹਿਲਾਂ ਨਮਸਤੇ ਬੁਲਾਉਂਦੇ ਦੇਖੋ।
मजबूरी क्या, मजबूरी, मजदूरी कर रहे हैं, मजदूरी कर रहे हैं कि पढ़ाई कर रहे हैं?
ਉਹ ਕਹਿੰਦਾ ਵੀ ਮਜ਼ਦੂਰੀ ਕਰੀਏ ਕਿ ਪੜ੍ਹਾਈ ਕਰੀਏ। ਡੀਐਸਪੀ ਰੁਕ ਗਿਆ। ਇਹ ਇਨਸਾਨੀਅਤ ਹੁੰਦੀ ਹੈ।
तो क्या खा के आते हो तुम लोग?
रोटी।
और फिर क्या करते हो दोपहर में?
कछु नहीं, ऐसे ही शाम को जाके खाते हैं, एक टाइम खा जाते हैं।
और मान लो एक आधी बकरी चोरी हो गई तो? हुई है कभी बकरी चोरी?
वह नहीं गई है।
तो दुख नहीं होता फिर?
का नहीं होता ही।
तो बताओ, जैसे नहीं मिलती ना, मेरे को पता है ना, आती है ना शिकायतें।
ढूंढते हैं, मिलत ना ने। नहीं
तुमने 10 बकरी हैं, दो चोरी हो गई तो तुम्हारी साल भर की मेहनत चली गई।
ਸਮਝਾਉਣ ਦਾ ਤਰੀਕਾ ਦੇਖੋ ਤੁਸੀਂ।
तो पढ़ाई कभी चोरी होती है क्या?
ਸਹੀ ਗੱਲ ਹੈ।
पढ़ाई तो चोरी नहीं होता ही, बकरी तो जो चली जाते हैं, ले जाते हैं।
तुम सुबह निकलती हो, खाते हो, देखो हम अभी टिफिन भी लिए हैं, खा लिए, सुबह पढ़े भी, तो इसको भेजो स्कूल क्यों नहीं भेजते?
ਇਨਸਾਨੀਅਤ ਹੈ ਦੋਸਤੋ, ਆਹ ਵੀਡੀਓ ਦੇਖੀ ਜਾਓ ਤੁਸੀਂ।
तो है ना, पर वे जात ना ने।
क्यों नहीं जाते बेटा? जाओगे तो हम तुम्हें कपड़े दें अच्छे।
ਕਹਿੰਦਾ ਮੈਂ ਪੜ੍ਹਾਊਂਗਾ।
बताओ, जाओगे? हैं? जोर से बोलो, जाओगे कि नहीं जाओगे? नहीं, जोर से बोलो, कहाँ जाओगे? कहाँ?
ਕਹਿੰਦਾ ਮੈਂ ਭੇਜੂੰਗਾ ਸਕੂਲ ਜੇ ਤੂੰ ਜਾਣਾ ਹੈ।
देखो, स्कूल जाओगे तो वहाँ खाना भी मिलता है, मिलता है कि नहीं मिलता? मिलता है ना? किताबें भी मिलती हैं, कपड़े भी मिलते हैं। तो स्कूल जाने में अच्छा कि बकरी चराने में? तो जाओगे स्कूल?
ਆ ਮਨਾ ਲਿਆ ਡੀਐਸਪੀ ਨੇ ਜਵਾਕ।
इनाम दे।
ਇਹ ਹੁੰਦੀ ਹੈ ਇਨਸਾਨੀਅਤ ਦੋਸਤੋ ਯਾਰ। ਵੀਡੀਓ ਚੱਲੀ ਜਾਂਦੀ ਹੈ, ਤੁਸੀਂ ਸੁਣੀ ਜਾਓ। ਆਹ ਹੁਣ ਕੱਪੜੇ ਪਵਾਤੇ ਜਵਾਕ ਦੇ। ਕਹਿੰਦਾ ਵੀ ਸਕੂਲ ਜਾਏਗਾ ਤਾਂ ਜਿਹੜਾ ਗਿਆਨ ਹੈ ਉਹਨੂੰ ਕੋਈ ਚੋਰੀ ਨਹੀਂ ਕਰ ਸਕਦਾ, ਜੇ ਬੱਕਰੀਆਂ ਚੋਰੀਆਂ ਕਰਤੇ ਨੁਕਸਾਨ ਹੋਊ। ਆਹ ਸੁਣੋ।
कि स्कूल जाओ, अगर स्कूल नहीं जाओगे तो बेटा फिर ऐसे जिंदगी करोगे। देखो, कटीली झाड़ियां रखे दादी सर पे, कांटा है ना?
ਸਮਝਾਉਣ ਦਾ ਤਰੀਕਾ ਦੇਖੋ।
क्यों दादी?
और।
कांटा है कि नहीं है?
कांटा है।
अभी सर पे भी लगते होंगे, लगते हैं कि नहीं लगते?
लगते हैं।
फिर भी करती हो ऐसे। ये लोग नहीं पढ़ेंगे तो इन्हें भी ऐसे ही करना पड़ेगा, तो इन्हें पढ़ाई पे भेजो।
ਦੇਖ ਲਓ। ਕਹਿੰਦਾ ਵੀ ਜੇ ਤੁਸੀਂ ਪੜ੍ਹੋਗੇ ਨਹੀਂ, ਫਿਰ ਆਹੀ ਲੱਕੜਾਂ ਚੱਕਣੀਆਂ ਪੈਣਗੀਆਂ ਮੋਢੇ ਤੇ, ਜਿਵੇਂ ਤੇਰੀ ਮਾਂ ਨੇ ਚੱਕੀਆਂ। ਬੱਚੇ ਨੂੰ ਸਮਝਾਉਣ ਦਾ ਤੇ ਮਾਂ ਪਿਓ ਨੂੰ ਸਮਝਾਉਣ ਦਾ ਬਹੁਤ ਸੋਹਣਾ ਤਰੀਕਾ ਹੈ। ਇਨਸਾਨੀਅਤ ਵਾਸਤੇ ਨਾ ਵੀਡੀਓ ਸ਼ੇਅਰ ਕਰ ਦਿਓ। ਜਿਨ੍ਹਾਂ ਦੇ ਸਮਝ ਲੱਗ ਗਈ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਵੀਡੀਓ ਦਾ ਅਸਲ ਮਕਸਦ ਕੀ ਸੀਗਾ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।